ਗੁਰਮੀਤ ਸਿੱਧੂ ਇਸ ਵੇਲੇ ਸਰੀ ਬੀਸੀ, ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਇਮੀਗ੍ਰੇਸ਼ਨ ਕੰਸਲਟੈਂਟ ਨੇ, Visa Link Immigration and Placements ਦੇ ਡਾਇਰੈਕਟਰ ਨੇ। ਗੁਰਮੀਤ ਸਿੱਧੂ ਜੀ, ਜਿਹੜਾ ਸਟੂਡੈਂਟਸ ਵੱਲੋਂ ਅਸਾਈਲਮ ਦਾ ਟ੍ਰੈਂਡ, ਰੁਝਾਨ ਜਿਹੜਾ ਵਾ ਪਿਛਲੇ ਕੁਝ ਮਹੀਨਿਆਂ 'ਚ ਜ਼ਿਆਦਾ ਵਧਿਆ ਵਾ, ਇਹਨੂੰ ਤੁਸੀਂ ਕਿਵੇਂ ਦੇਖਦੇ ਜੀ?
ਹਾਂਜੀ, ਦੇਖੋ, ਇਹ ਸਾਰੇ ਹੀ ਕੈਨੇਡਾ ਦੇ ਜਿਹੜੇ ਕਮਿਊਨਿਟੀਜ਼ ਹੈਗੀਆਂ ਤੇ ਲੋਕ, ਇਹਨਾਂ ਨੂੰ ਬੜਾ ਮੰਦਭਾਗਾ ਜਿਹੜਾ ਇਹ ਇੱਕ ਰੁਝਾਨ ਆ ਜਿਹੜਾ ਇਹ ਦੇਖਿਆ ਜਾ ਰਿਹਾ ਇਹਨੂੰ।
ਹਾਂ ਹੂੰ
ਤੇ ਸਟੂਡੈਂਟਸ ਜਿਹੜੇ ਇੱਥੇ ਖਾਸ ਤੌਰ ਤੇ ਪੜ੍ਹਨ ਲਈ ਆਏ ਸੀਗੇ, ਉਹਨਾਂ ਨੇ ਜਦੋਂ ਵੀਜ਼ਾ ਅਪਲਾਈ ਕੀਤਾ ਤਾਂ ਉਹ ਇਹ ਕਹਿ ਕੇ ਆਏ ਕਿ ਅਸੀਂ ਉੱਥੇ ਪੜ੍ਹਨਾ ਆ।
ਹੂੰ
ਤੁਸੀਂ ਆਪਣੀ ਇੰਟੈਂਟ ਸਟੱਡੀ ਦੀ ਦੱਸੀ, ਪਰ ਜਦੋਂ ਤੁਸੀਂ ਇੱਥੇ ਆ ਕੇ ਆਪਣੀ ਸਟੱਡੀ ਕੰਪਲੀਟ ਨਹੀਂ ਕੀਤੀ ਜਾਂ ਤੁਸੀਂ ਇੱਥੇ ਕੰਮਾਂ 'ਚ ਪੈ ਗਏ ਤੇ ਤੁਸੀਂ ਆਪਣੀ ਪੜ੍ਹਾਈ ਨੂੰ ਛੱਡ ਹੀ ਦਿੱਤਾ, ਤਾਂ ਉਸ ਤੋਂ ਬਾਅਦ ਜਦੋਂ ਤੁਹਾਡਾ ਕੋਈ ਸਟੇਟਸ ਨਹੀਂ ਬਚਦਾ ਦਿਖ ਰਿਹਾ, ਤਾਂ ਤੁਸੀਂ ਹੁਣ ਜਿਹੜਾ ਰੁਝਾਨ ਹੈਗਾ ਉਹ ਰਿਫਿਊਜੀ ਕਲੇਮਸ ਵੱਲ ਕਰ ਲਿਆ, ਜੋ ਕਿ ਕੈਨੇਡਾ ਦੇ ਵਿੱਚ ਇੱਕ ਨਵੀਂ ਪਿਰਤ ਪਾਏਗਾ ਅਤੇ ਜਿਹੜੇ ਅਸਲੀ ਜਿਹੜੇ ਰਿਫਿਊਜੀ ਕਲੇਮੈਂਟਸ ਹੋਣਗੇ, ਜਿਨ੍ਹਾਂ ਨੂੰ ਰੀਅਲੀ ਕਿਸੇ ਕੰਟਰੀ ਦੇ ਵਿੱਚ ਖਤਰਾ ਹੈ ਜਾਂ ਉਹ ਆਪਣੀ ਜਾਨ ਮਾਲ ਨੂੰ ਬਚਾ ਕੇ ਇੱਥੇ ਆਏ ਨੇ, ਉਹਨਾਂ ਦੇ ਕੇਸਾਂ ਤੇ ਇਹਦਾ ਬੜਾ ਬੁਰਾ ਪ੍ਰਭਾਵ ਪੈਣ ਵਾਲਾ ਆਉਣ ਵਾਲੇ ਸਮੇਂ ਦੇ ਵਿੱਚ।
ਹੂੰ ਹੂੰ ਹਾਂ ਹੂੰ ਹੂੰ ਇਹ ਜ਼ਿਆਦਾ ਟ੍ਰੈਂਡ ਤੁਹਾਡੇ ਬ੍ਰਿਟਿਸ਼ ਕੋਲੰਬੀਆ 'ਚ ਵੀ ਹੈ ਜਾਂ ਉਹ ਕੁਬੈਕ ਦੇ ਵਿੱਚ ਹੈ?
ਟ੍ਰੈਂਡ ਸਾਰੇ ਕੈਨੇਡਾ ਦੇ ਵਿੱਚ ਹੀ ਹੈ ਜੀ, ਪਰ ਜਿਹੜੇ ਕਲੇਮ ਜ਼ਿਆਦਾ ਫਾਈਲ ਹੋ ਰਹੇ ਨੇ ਉਹ ਓਨਟਾਰੀਓ ਦੇ ਵਿੱਚ ਜ਼ਿਆਦਾ ਫਾਈਲ ਹੋ ਰਹੇ ਨੇ ਜੀ।
ਓਕੇ।
ਬੀਸੀ ਦੇ ਵਿੱਚ, ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਜਿਹੜੇ ਕਲੇਮਸ ਹੈਗੇ ਆ, ਉਹ ਦੱਸਿਆ ਜਾ ਰਿਹਾ ਕਿ ਗਿਆਰਾਂ ਤੋਂ ਲੈ ਕੇ ਤੇਰਾਂ ਹਜ਼ਾਰ ਦੇ ਕਰੀਬ ਫਾਈਲ ਹੋਏ ਨੇ, ਜਦਕਿ ਅੰਟਾਰੀਓ ਦੇ ਵਿੱਚ ਇਹਦੀ ਗਿਣਤੀ ਇਕਵੰਜਾ ਤੋਂ ਲੈ ਕੇ ਪਚਵੰਜਾ ਹਜ਼ਾਰ ਹੈ। ਟੋਟਲ ਕੈਨੇਡਾ ਦੇ ਵਿੱਚ ਜਿਹੜੇ ਕਲੇਮਸ ਫਾਈਲ ਹੋਏ ਨੇ ਹੁਣ ਤੱਕ, ਉਹ ਇੱਕ ਲੱਖ ਦਸ ਹਜ਼ਾਰ ਫਾਈਲ ਹੋ ਚੁੱਕੇ ਨੇ ਜੀ ਹੁਣ ਤੱਕ।
ਹਾਂ ਹਾਂ ਉਹ ਅੱਛਾ, ਤੇ ਇਹਦਾ ਮੈਨੂੰ ਦੱਸੋਗੇ ਜ਼ਰਾ ਕਿ ਇਹਦੇ ਇਹਦਾ ਖਦਸ਼ਾ ਕੀ ਹੈ, ਇਹਦਾ ਡਰ ਕੀ ਹੈ, ਜਦੋਂ ਇੱਕ ਵਾਰੀ ਸਿੱਧੂ ਸਾਹਿਬ ਜਦੋਂ ਲੋਕੀ ਅਸਾਈਲਮ ਕਲੇਮ ਫਾਈਲ ਕਰ ਜਾਂਦੇ ਆ, ਇੱਕ ਤੇ ਸ਼ਾਇਦ ਉਹ ਇੰਡੀਆ ਵਾਪਸ ਨਹੀਂ ਜਾ ਸਕਦੇ, ਔਰ ਜੇ ਉਹ ਰਿਜੈਕਟ ਹੋ ਜਾਂਦਾ ਤੇ ਫਿਰ ਉਹਨਾਂ ਨੂੰ ਡਿਪੋਰਟ ਕੀਤਾ ਜਾਂਦਾ।
ਹਾਂਜੀ, ਇਹਦਾ ਪ੍ਰੋਸੈਸ ਹੁੰਦਾ ਜੀ, ਇਮੀਗ੍ਰੇਸ਼ਨ ਰਿਫਿਊਜੀ ਬੋਰਡ ਦੀ ਜਿਹੜੀ ਇਮੀਗ੍ਰੇਸ਼ਨ ਰਿਫਿਊਜੀ ਡਿਵੀਜ਼ਨ ਜਿਹੜੀ ਹੈਗੀ, ਉਹ ਜਿਹੜਾ ਕੇਸ ਹੁੰਦੀ ਹੈ। ਜੇਕਰ ਤੁਹਾਡਾ ਕੇਸ ਕੈਨੇਡਾ ਦੇ ਵਿੱਚ ਐਕਸੈਪਟ ਹੋ ਜਾਂਦਾ ਹੈ ਅਸਾਈਲਮ ਦਾ, ਤਾਂ ਤੁਹਾਨੂੰ ਇੱਥੋਂ ਦੀ ਪਰਮਾਨੈਂਟ ਰੈਜ਼ੀਡੈਂਸੀ ਮਿਲ ਜਾਂਦੀ ਹੈ। ਪਰ ਉਸ ਤੋਂ ਬਾਅਦ ਜੇ ਤੁਸੀਂ ਆਪਣੀ ਹੋਮ ਕੰਟਰੀ ਦੇ ਵਿੱਚ ਆਪਣੀ ਜਾਨ ਨੂੰ ਖਤਰਾ ਦੱਸਿਆ ਹੈ, ਤਾਂ ਉੱਧਰ ਜਾਣਾ ਬੜਾ ਮੁਸ਼ਕਲ ਹੋ ਜਾਂਦਾ ਹੈ ਐਪਲੀਕੈਂਟ ਦੇ ਲਈ।
ਹੂੰ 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 ਹੂੰ
ਦੂਸਰਾ ਜਿਹੜਾ ਹੈਗਾ ਕਿ ਜੇ ਤੁਹਾਡਾ ਕੇਸ ਰਿਫਿਊਜ਼ ਹੋ ਜਾਂਦਾ ਹੈ, ਤਾਂ ਤੁਹਾਡੇ ਕੋਲ ਦੋ ਤਿੰਨ ਆਪਸ਼ਨਸ ਬਚਦੀਆਂ ਹੁੰਦੀਆਂ ਕਿ ਤੁਸੀਂ ਉਹਨੂੰ ਫੈਡਰਲ ਕੋਰਟ ਦੇ ਵਿੱਚ ਅਪੀਲ ਪਾਓ,
ਹੂੰ ਹੂੰ
ਤਾਂ ਉਸ ਅਪੀਲ ਤੋਂ ਬਾਅਦ ਰਿਫਿਊਜੀ ਕਲੇਮ ਬੋਰਡ ਦੇ ਕੋਲ ਦੁਬਾਰਾ ਤੁਹਾਡੀ ਐਪਲੀਕੇਸ਼ਨ ਚਲੀ ਜਾਂਦੀ ਹੈ। ਬਹੁਤ ਲੰਬਾ ਪ੍ਰੋਸੈਸ ਚਲਾ ਜਾਂਦਾ ਹੈਗਾ, ਜਿਸ ਦੇ ਨਾਲ ਤੁਸੀਂ ਚਾਰ ਤੋਂ ਪੰਜ ਸਾਲ ਆਪਣੇ ਆਪ ਨੂੰ ਰੋਕ ਕੇ ਫਿਰ ਵੀ ਰੱਖ ਸਕਦੇ ਹੋ, ਪਰ ਐਂਡ ਆਫ ਦਾ ਡੇ ਤੁਹਾਨੂੰ ਵਾਪਸ ਹੀ ਜਾਣਾ ਪੈਂਦਾ, ਡੈਪੋਟੇਸ਼ਨ ਹੀ ਹੁੰਦੀ ਹੈ।
ਹੂੰ ਹੂੰ
ਅਤੇ ਉਸ ਕੇਸ ਦੇ ਵਿੱਚ ਫਿਰ ਐਪਲੀਕੈਂਟ ਲਈ ਬੜਾ ਔਖਾ ਸਮਾਂ ਹੋ ਜਾਂਦਾ, ਨਾ ਉਹ ਇੱਧਰ ਦਾ ਰਹਿੰਦਾ ਨਾ ਉੱਧਰ ਦਾ ਰਹਿੰਦਾ, ਕਿਉਂਕਿ ਤੁਸੀਂ ਆਪਣੀ ਕੰਟਰੀ 'ਚ ਖਤਰਾ ਦੱਸ ਚੁੱਕੇ ਹੁੰਦੇ ਹੋ ਇੱਧਰ ਤੁਹਾਡਾ ਕੇਸ ਰਿਫਿਊਜ਼ ਹੋ ਚੁੱਕਿਆ ਹੁੰਦਾ, ਤਾਂ ਉਹ ਬੜੀ ਹਾਸੋਹੀਣੀ ਸਥਿਤੀ ਬਣ ਜਾਂਦੀ ਉਸ ਟਾਈਮ।
ਹੂੰ ਤੇ ਇਹਨਾਂ ਦੇ ਫਿਰ ਫੈਮਲੀਜ਼ ਦਾ ਕੀ ਹੁੰਦਾ ਵਾ? ਜਿਵੇਂ ਕੋਈ ਸਟੂਡੈਂਟ ਨੇ ਆ ਕੇ ਇੱਥੇ ਅਸਾਈਲਮ ਫਾਈਲ ਕਰਤਾ ਤੇ ਹੋ ਸਕਦਾ ਉਹਦੀ ਜੇ ਪਿੱਛੇ ਸ਼ਾਦੀ ਹੋਈ ਹੋਈ ਤੇ ਉਹਦੀ ਵਾਈਫ ਉਹਨੂੰ ਜੁਆਇਨ ਕਰ ਸਕਦੀ ਫਿਰ? ਉਹ ਤੇ ਇੰਡੀਆ ਸਰਕਾਰ ਨੇ ਵੀ ਆਉਣ ਦੇਣਾ ਜੇ ਇੰਡੀਆ ਤੋਂ ਆਇਆ ਤੇ।
ਠੀਕ ਆ, ਹਾਂਜੀ, ਜੇ ਕੇਸ ਐਕਸੈਪਟ ਹੋ ਜਾਂਦਾ, ਜਦੋਂ ਆਪਾਂ ਕੇਸ ਰਿਫਿਊਜੀ ਕਲੇਮ ਲਾਉਣੇ ਆ, ਜੇਕਰ ਉਹਦੀ ਸਪਾਊਸ ਇੰਡੀਆ ਦੇ ਵਿੱਚ ਰਹਿ ਰਹੀ ਹੈ ਜਾਂ ਕਿਸੇ ਵੀ ਕੰਟਰੀ 'ਚ ਉਹਦੇ ਸਪਾਊਸ ਜਾਂ ਬੱਚੇ ਰਹਿ ਰਹੇ ਆ, ਜੇ ਉਹ ਕੇਸ ਐਕਸੈਪਟ ਹੋ ਜਾਂਦਾ ਤਾਂ ਉਹਨਾਂ ਨੂੰ ਉੱਧਰੋਂ ਹੀ ਵੀਜ਼ਾ ਮਿਲ ਜਾਂਦਾ ਹੈ। ਉਹਨਾਂ ਨੂੰ ਉੱਧਰੋਂ ਪਰਮਾਨੈਂਟ ਰੈਜ਼ੀਡੈਂਸੀ ਦੇ ਦਿੱਤੀ ਜਾਂਦੀ ਹੈ ਤੇ ਉਹ ਕੈਨੇਡਾ ਦੇ ਵਿੱਚ ਆ ਕੇ ਆਪਣੇ ਹਸਬੈਂਡ ਨੂੰ ਜੁਆਇਨ ਕਰ ਸਕਦੇ ਆ।
ਅੱਛਾ, ਓਕੇ।
ਪਰ ਜਿਹੜੇ ਇਹ ਕੇਸਿਸ ਨੇ ਨਾ, ਜਿਹੜੇ ਸਟੂਡੈਂਟ ਦੇ ਕੇਸਿਸ ਆਪਾਂ ਡਿਸਕਸ ਕਰ ਰਹੇ ਹਾਂ, ਇਹ ਕੇਸ ਜਿਹੜੇ ਹੈਗੇ ਆ ਨੜਿੰਨਵੇਂ ਪਰਸੈਂਟ ਰਿਫਿਊਜ਼ਲ ਹੋਣਗੀਆਂ ਇਹਨਾਂ ਦੀਆਂ,
ਨੜਿੰਨਵੇਂ ਪਰਸੈਂਟ ਰਿਫਿਊਜ਼ਲ ਹੋਣੀ ਆ।
ਰਿਫਿਊਜ਼ਲਸ ਹੋਣਗੀਆਂ, ਕਿਉਂਕਿ ਕੈਨੇਡਾ ਤੇ ਅਮਰੀਕਾ ਦਾ ਥਰਡ ਥਰਡ ਵਰਲਡ ਐਗਰੀਮੈਂਟ ਹੋਇਆ ਹੋਇਆ, ਜਿਸ ਦੇ ਵਿੱਚ ਕਿ ਜੇ ਤੁਸੀਂ ਕੈਨੇਡਾ ਦੇ ਵਿੱਚ ਆਏ ਹੋ ਤੇ ਤੁਹਾਡੇ ਤੁਹਾਨੂੰ ਖਤਰਾ ਹੈਗਾ ਤਾਂ ਤੁਸੀਂ ਕੈਨੇਡਾ ਦੇ ਵਿੱਚ ਕਲੇਮ ਲਾ ਰਹੇ ਹੋ।
ਹੂੰ
ਉਹਦੇ ਵਿੱਚ ਕੀ ਹੈਗਾ ਕਿ ਤੁਹਾਡਾ ਕੇਸ ਤੁਸੀਂ ਪਹਿਲਾਂ ਜਦੋਂ ਜਦੋਂ ਤੁਸੀਂ ਸਟੱਡੀ ਵੀਜ਼ਾ ਅਪਲਾਈ ਕੀਤਾ ਸੀ ਤਾਂ ਉਦੋਂ ਤੁਸੀਂ ਦੱਸਿਆ ਨਹੀਂ ਸੀਗਾ ਕਿ ਸਾਨੂੰ ਕੋਈ ਖਤਰਾ ਹੈ।
ਹੂੰ
ਉਦੋਂ ਤੁਸੀਂ ਸਿਰਫ ਇਹ ਦੱਸਿਆ ਸੀਗਾ ਕਿ ਅਸੀਂ ਪੜ੍ਹਨ ਲਈ ਆ ਰਹੇ ਹੈਗੇ, ਉਸ ਟਾਈਮ ਤੇ ਤੁਹਾਨੂੰ ਕੋਈ ਖਤਰਾ ਨਹੀਂ ਸੀਗਾ।
ਹੂੰ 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 ਹੂੰ
ਪਰ ਜਦੋਂ ਤੁਸੀਂ ਇੱਕ ਸਾਲ ਜਾਂ ਡੇਢ ਸਾਲ 'ਚ ਤੁਸੀਂ ਸਟੱਡੀ ਕੰਪਲੀਟ ਨਹੀਂ ਕੀਤੀ, ਜਦੋਂ ਤੁਹਾਨੂੰ ਲੱਗਿਆ ਕਿ ਤੁਹਾਡਾ ਸਟੇਟਸ ਹੁਣ ਕੁਛ ਵੀ ਨਹੀਂ ਰਹਿਣਾ, ਤੁਹਾਡਾ ਸਟੇਟਸ ਬਚੂਗਾ ਨਹੀਂ, ਤਾਂ ਉਦੋਂ ਤੁਹਾਨੂੰ ਇੱਕਦਮ ਖਤਰਾ ਪੈਦਾ ਹੋ ਗਿਆ, ਜਦ ਕਿ ਤੁਸੀਂ ਇੰਡੀਆ ਵੀ ਨਹੀਂ ਗਏ ਉਸ ਸਮੇਂ ਦੇ ਦੌਰਾਨ।
ਹੂੰ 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 ਹੂੰ
ਸੋ ਇਹ ਜਿਹੜੇ ਕੇਸਸ ਹੈਗੇ ਆ, ਇਹਦੇ ਵਿੱਚ ਵਕੀਲਾਂ ਲਈ ਤਾਂ ਵਧੀਆ, ਚਲੋ ਉਹਨਾਂ ਨੂੰ ਠੀਕ ਹੋਊਗਾ ਜਾਂ ਅਸੀਂ ਕਹਾਂਗੇ ਸਾਡੇ ਲਈ ਠੀਕ ਹੈ।
ਸੋ ਜੇ ਤੁਸੀਂ ਕਹਿ ਰਹੇ ਜੇ ਜੇ ਤੁਸੀਂ ਕਹਿ ਰਹੇ ਜੇ ਕਿ ਨੜਿੰਨਵੇਂ ਪਰਸੈਂਟ ਇਹ ਰਿਜੈਕਟ ਹੋਣਗੇ, ਤੇ ਇਹਦਾ ਮਤਲਬ ਇਹਨਾਂ ਲੋਕਾਂ ਨੂੰ ਵਕੀਲ ਇੱਥੋਂ ਦੇ ਜਿਹੜੇ ਨੇ ਉਹ ਮਿਸਗਾਈਡ ਕਰ ਰਹੇ ਫਿਰ?
ਵਕੀਲ ਤਾਂ ਨਹੀਂ ਮਿਸ ਮਿਸ ਗਾਈਡ ਕਰ ਰਹੇ ਉਹਨਾਂ ਨੂੰ, ਪਰ ਉਹਨਾਂ ਨੂੰ ਜਦੋਂ ਹੁਣ ਤੁਸੀਂ ਵਕੀਲ ਕੋਲ ਜਾ ਕੇ ਕਹੋਗੇ ਕਿ ਮੈਂ ਕੇਸ ਫਾਈਲ ਕਰਨਾ, ਜਾਂ ਕੀ ਹੁੰਦਾ ਹੈਗਾ ਕਿ ਬਹੁਤੇ ਜਿਹੜੇ ਸਟੂਡੈਂਟਸ ਹੈਗੇ ਹੈਗੇ ਆ ਉਹ ਇੱਥੇ ਪੋਰਟ ਆਫ ਐਂਟਰੀ ਤੇ ਜਾ ਕੇ ਖੁਦ ਹੀ ਦੋ ਚਾਰ ਬੰਦੇ ਬੈਠੇ ਸਲਾਹ ਕੀਤੀ ਉਹਨਾਂ ਨੇ ਤੇ ਉਹਨਾਂ ਨੇ ਸੋਚਿਆ ਕਿ ਜੀ ਅਸੀਂ ਤਾਂ ਜੀ ਹੁਣ ਸਾਡਾ ਕੁਛ ਬਚ ਨਹੀਂ ਰਿਹਾ, ਹੁਣ ਸਟੇਟਸ ਨਹੀਂ ਪਾਈਦਾ, ਤੇ ਜਾ ਕੇ ਉਹ ਕਰਦੇ ਕੀ ਹੈ ਕਿ ਉਹ ਖੁਦ ਹੀ ਜਾ ਕੇ ਰਿਫਿਊਜੀ ਬੋਰਡ 'ਚ ਐਪਲੀਕੇਸ਼ਨ ਪਾ ਦਿੰਦੇ ਹੈਗੇ।
ਓਕੇ। ਤੇ ਤੁਹਾਨੂੰ ਕੀ ਲੱਗਦਾ ਵਾ, ਕਿਉਂਕਿ ਕੈਨੇਡਾ ਸਰਕਾਰ, ਮੈਂ ਜੋ ਸਟੇਟਮੈਂਟਸ ਪੜ੍ਹ ਰਿਹਾ ਸੀਗਾ, ਮਾਰਕ ਮਿਲਰ ਦੀ ਸਟੇਟਮੈਂਟ ਵੀ ਆਈ ਹੈ ਇਮੀਗ੍ਰੇਸ਼ਨ ਮੰਤਰੀ ਦੀ, ਕਿ ਇਹ ਬੈਕਡੋਰ ਐਂਟਰੀ ਆ, ਸਿਸਟਮ ਨੂੰ ਮਿਸਯੂਜ਼ ਕੀਤਾ ਜਾ ਰਿਹਾ ਵਾ। ਸੋ ਕੈਨੇਡਾ ਸਰਕਾਰ, ਤੁਹਾਨੂੰ ਕੀ ਜਾਣਕਾਰੀ ਆ ਕਿ ਕੈਨੇਡਾ ਸਰਕਾਰ ਦਾ ਕੀ ਰਿਸਪੌਂਸ ਹੋਊਗਾ ਇਹਦੇ ਤੇ? ਉਹ ਕੀ ਜਿਹੜੀਆਂ ਚੋਰ ਮੋਰੀਆਂ ਵਾ ਉਹਨਾਂ ਨੂੰ ਕਿਵੇਂ ਬੰਦ ਕਰਨਗੇ ਉਹ?
ਕੈਨੇਡਾ ਸਰਕਾਰ ਬੜੀ ਜਲਦੀ ਇੱਕ ਨਵਾਂ ਰੂਲ ਲੈ ਕੇ ਆ ਰਹੀ ਹੈਗੀ ਹੈ, ਨਵਾਂ ਲਾਅ ਲੈ ਕੇ ਆ ਰਹੀ ਹੈਗੀ ਹੈ, ਜਿਸ ਦੇ ਵਿੱਚ ਜਿਹੜੇ ਇਸ ਤਰ੍ਹਾਂ ਦੇ ਕਲੇਮਸ ਹੋਣਗੇ ਉਹਨਾਂ ਨੂੰ ਵਿਦਇਨ ਸਿਕਸ ਮੰਥਸ ਪਹਿਲ ਦੇ ਆਧਾਰ ਤੇ ਵਿਦਇਨ ਸਿਕਸ ਮੰਥਸ ਉਹਨਾਂ ਨੂੰ ਫਾਈਨਲਾਈਜ਼ ਕੀਤਾ ਜਾਇਆ ਕਰੂਗਾ।
ਹੂੰ ਅੱਛਾ, ਓਕੇ
ਤੇ ਜਿਸ ਦੇ ਵਿੱਚ ਕੋਈ ਜੈਨੂਅਨ ਰੀਜ਼ਨ ਨਹੀਂ ਦਿਖਦਾ ਹੈਗਾ, ਤਾਂ ਉਹਨਾਂ ਨੂੰ ਨਾਲ ਦੀ ਨਾਲ ਡੈਪੂਟੇਸ਼ਨ ਆਰਡਰ ਦਿੱਤਾ ਜਾਇਆ ਕਰੂਗਾ।
ਹੂੰ
ਜਦੋਂ ਹੀ ਉਹ ਕੇਸ ਸੁਣਨ ਲਈ ਰਿਫਿਊਜੀ ਬੋਰਡ ਜਾਇਆ ਕਰਨਗੇ, ਉੱਥੇ ਡਿਸੀਜਨ ਦੇ ਕੇ ਉਹਨਾਂ ਨੂੰ ਉਸੇ ਟਾਈਮ ਤੇ ਉੱਪਰ ਡਿਪੋਰਟੇਸ਼ਨ ਲੈਟਰ ਦਿੱਤਾ ਜਾਏਗਾ।
ਓ ਓ ਓ ਓਕੇ, ਬਹੁਤ ਮਿਹਰਬਾਨੀ ਜੀ, thank you. ਬਹੁਤ ਇੰਪੋਰਟੈਂਟ ਜਾਣਕਾਰੀ ਤੁਸੀਂ ਆ ਦਿੱਤੀ ਆ ਤੇ ਮੇਰੇ ਖਿਆਲ ਕਈ ਲੋਕਾਂ ਦੀਆਂ ਤਾਂ ਅੱਖਾਂ ਖੁੱਲ ਜਾਣਗੀਆਂ ਇਹ ਸੁਣ ਕੇ ਕਿ ਇਹ ਇੰਨਾ ਸੌਖਾ ਨਹੀਂ ਕਿ ਐਪਲੀਕੇਸ਼ਨ ਲਾਤੀ ਤਾਂ ਇਹਦਾ ਮਤਲਬ ਤੁਸੀਂ ਇੱਕ ਤਰੀਕੇ ਨਾਲ ਪੱਕੇ ਹੋ ਗਏ ਇੱਥੇ।
ਨਹੀਂ ਜੀ, ਬਹੁਤ ਔਖਾ ਹੈ ਜੀ, ਬਹੁਤ ਜ਼ਿਆਦਾ ਔਖਾ ਹੈ। ਇਹ ਕੋਈ ਸੌਖਾ ਕੰਮ ਨਹੀਂ ਹੈਗਾ। ਰਿਫਿਊਜੀ ਕਲੇਮ ਅਪਲਾਈ ਕਰਨਾ ਤੇ ਉਹਨੂੰ ਅਪਰੂਵਲ ਤੱਕ ਲੈ ਕੇ ਜਾਣਾ ਬਹੁਤ ਔਖਾ ਕੰਮ ਹੈ, ਬਹੁਤ ਜ਼ਿਆਦਾ ਔਖਾ।
Thank you, ਬਹੁਤ ਮਿਹਰਬਾਨੀ ਜੀ, thank you, ਤੁਸੀਂ ਸਮਾਂ ਕੱਢਿਆ, ਸਾਡੇ ਨਾਲ ਜੁੜੇ।
ਤੁਹਾਡਾ ਬਹੁਤ ਬਹੁਤ ਧੰਨਵਾਦ ਸੰਧੂ ਸਾਹਿਬ, ਤੁਹਾਡੇ ਸਰੋਤਿਆਂ ਦਾ ਵੀ ਧੰਨਵਾਦ।